ਤੇ ਨਾਲੇ ਦਿੱਤਾ ਆਪਾਂ ਨੇ 8 ਫੁੱਟਾ ਗਰਵਾਜ ਦਾ ਰੋਟਾਵੇਟਰ। ਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ, ਅੱਜ ਆਪਾਂ ਨੇ ਬਾਈ ਦੋ ਚੀਜ਼ਾਂ ਦੇਣੀਆਂ, ਇੱਕ ਟਰੈਕਟਰ ਤੇ ਇੱਕ ਰੋਟਾਵੇਟਰ। ਤੇ ਅੱਜ ਹੋ ਗਏ ਥੋੜ੍ਹਾ ਜਿਹਾ ਲੇਟ ਅਸੀਂ ਬਾਈ, ਤਕਰੀਬਨ 6:30 ਵੱਜ ਗਏ ਉਰੀ। ਤੇ ਵੈਸੇ ਪਹਿਲਾਂ ਇਕੱਲਾ ਟਰੈਕਟਰ ਲੈਣਾ ਸੀ ਬਾਈ ਇਹਨਾਂ ਨੇ, ਫਿਰ ਨਾਲ ਦੀ ਨਾਲੇ ਰੋਟਾਵੇਟਰ ਦਾ ਵੀ ਮੂਡ ਬਣ ਗਿਆ ਲੈਣ ਦਾ, ਤੇ ਨਾਲੇ ਰੋਟਾਵੇਟਰ ਦਿੱਤਾ ਜੀ ਆਪਾਂ ਨੇ। 3055 ਦਿੱਤਾ ਆਪਾਂ ਨੇ ਜੀ, 3 ਸਪੀਡ ਵਾਲਾ, 16 9 28 ਦੇ ਟਾਇਰਾਂ ਵਿੱਚ। ਠੀਕ ਹੈ ਜੀ, ਰੋਟਾਵੇਟਰ ਦਿੱਤਾ 8 ਫੁੱਟਾ ਜੀ, ਟੌਪ ਵਾਲਾ ਮਾਡਲ। ਲੋ ਜੀ, ਕਰੋ ਚੈੱਕ। ਜੱਸਾ ਬਾਈ ਪਹੁੰਚਿਆ ਹੋਇਆ ਬਾਈ। ਜੱਸੇ ਬਾਈ ਕਰਕੇ ਹੀ ਆਪਾਂ ਨੇ ਕੰਮ ਸ਼ੁਰੂ ਕਰਿਆ ਇਹ। ਬਾਈ ਨੇ ਸਾਨੂੰ ਹੌਸਲਾ ਅਫਜ਼ਾਈ ਕਰੀ ਸੀ ਵੀ ਤੁਸੀਂ ਗਰਵਾਹ ਦੀ ਡੀਲਰਸ਼ਿਪ ਲਓ, ਕਿਉਂਕਿ ਜੱਸੇ ਬਾਈ ਦੇ ਬਾਈ ਗਾਹਾਂ ਰਿਸ਼ਤੇਦਾਰੀ ਵੀ ਇਹਨਾਂ ਨਾਲ, ਠੀਕ ਹੈ। ਤੇ ਰਿਸ਼ਤੇਦਾਰੀ ਥੋੜ੍ਹੀ ਜਿਹੀ, ਰਿਸ਼ਤੇਦਾਰੀ ਵੀ ਨੇੜੇ ਤੋਂ ਹੀ ਆ, ਜਾਣੀ ਕਿ ਬਾਈ ਨੇ ਆਪਾਂ ਨੂੰ ਬਹੁਤ ਉਹ ਦਿੱਤਾ ਵੀ ਤੁਸੀਂ ਲਓ, ਵੀ ਕੋਈ ਚੱਕਰ ਨਹੀਂ, ਆਪਾਂ ਤੁਹਾਡੇ ਨਾਲ ਖੜ੍ਹੇ ਹਾਂ। ਤੇ ਲੋ ਜੀ ਬਾਈ, ਟਾਈਮ ਦੀ ਕਮੀ ਕਰਕੇ ਆਪਾਂ ਥੋੜ੍ਹਾ ਜਿਹਾ ਹੁਣ ਦੇ ਦਈਏ ਨਾਲ ਦੀ ਨਾਲ। ਲਓ ਜੀ,
ਇਹਨੂੰ ਬੈਠ ਦਾ ਮਾਲ
ਤੇ ਪਿੱਛੇ ਵੀ ਰੱਖ ਦਿਓ ਮਾੜਾ ਜਿਹਾ ਉਹਦੇ ਰੋਟਾਵੇਟਰ ਦੇ।
ਰੋਟਾਵੇਟਰ ਤੇ
ਹਾਂਜੀ,
ਪਾਣੀ ਬਣ ਕੇ ਕਰਨੀ
ਲੋ ਜੀ। ਤੇ ਬਾਈ ਆਪਾਂ ਜਿਵੇਂ ਪਹਿਲਾਂ ਦੱਸਿਆ ਵੀ ਇਹਦੇ ਆਪਣੇ ਮਾਡਲ, ਕਈ ਮੈਨੂੰ ਵੀਰ ਪੁੱਛਦੇ ਨੇ ਮਾਡਲ ਕਿਹੜੇ ਕਿਹੜੇ ਮਾਡਲ ਬਾਈ ਆਉਂਦੇ ਨੇ। ਇਹ 'ਚ ਦੋ ਮਾਡਲ ਆਉਂਦੇ ਨੇ, ਪਰ ਆਪਣੇ ਕੋਲ ਜਿਹੜੇ ਮਾਡਲ ਨੇ ਸਾਰੇ ਬਾਈ ਉੱਪਰਲੀ ਮਾਡਲ ਮੰਗਾਏ ਨੇ ਆਪਾਂ ਨੇ, ਟੌਪ ਵਾਲੇ। ਇਹਦੇ ਵਿੱਚ ਘੋੜੀ ਦਾ ਫਰਕ ਹੁੰਦਾ, ਘੋੜੀ ਹੈਵੀ ਆਉਂਦੀ ਆ, ਡਿਸਕ ਇਹਦੇ ਦੋਨੋਂ ਸਾਈਡ ਆਉਂਦੀ ਆ, 60 ਬਲੇਡ ਆਉਂਦੇ ਇਹਦੇ ਵਿੱਚ। ਤੇ ਲੋ ਬਾਈ, ਜੱਸਾ ਬਾਈ ਅੱਜ ਕਰੂ ਡਿਲੀਵਰੀ। ਲੋ ਜੀ, ਮੁਬਾਰਕਾਂ ਬਹੁਤ ਬਹੁਤ ਸਾਡੇ ਵੱਲੋਂ ਟਰੈਕਟਰ ਦੀਆਂ। ਠੀਕ ਹੈ ਜੀ, ਓਕੇ ਜੀ। ਆ ਫੜੀ ਬਾਈ, ਆ ਫੜ।
ਲੋ ਹੋ ਗਈ ਫਿਰ। ਠੀਕ ਹੈ ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਵਾਹਿਗੁਰੂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਗੁਆਂਢੀਆਂ ਦੇ ਟਰੈਕਟਰ ਹੋਰ ਸੋਹਣਾ ਤੁਹਾਨੂੰ ਤੁਹਾਡੇ ਗੁਆਂਢੀਆਂ ਨੇ ਦਵਾਤਾ ਕਿ ਨਹੀਂ ਜੀ?
ਹਾਂਜੀ ਹਾਂਜੀ,
ਚਲੋ ਵੀ ਠੀਕ ਹੋ ਤਾਂ
ਫੜ ਲੈ ਚਾਬੀ।
ਰੋਟਾਵੇਟਰ ਦੀ ਫੋਟੋ ਉਤਾਰਨੀ ਪਿੱਛੇ ਆਪਣੇ
ਹਾਂਜੀ ਹਾਂ, ਰੋਟਾਵੇਟਰ ਦੀ ਰਹਿੰਦੀ ਆ ਮਾੜੀ, ਬਾਈ ਨਾਲ ਕਰਾ ਦੋ ਥੋੜੀ ਇੰਟਰੋਡਕਸ਼ਨ, ਕੋਈ ਗੱਲ ਨਹੀਂ।
ਬਾਅਦ ਚ ਦੀ ਹੈ ਬਾਈ ਨਾਲ ਇੰਟਰਵਿਊ ਕਰ ਦਿੰਦੇ। ਆ ਜਾਓ ਵੀਰੇ,
ਵੈਸੇ ਬਾਈ ਖੜ ਜਾਓ ਮਾੜਾ ਜਿਹਾ।
ਆ ਜਾਓ ਵੀਰੇ। ਬਾਈ ਜੀ ਆਪਣੇ ਕਾਦੀ ਮਾਜਰੇ ਤੋਂ, ਜਣੀ ਪਹਿਲਾਂ ਵੀਰ ਆਇਆ ਦਾ ਛੋਟਾ ਜਦ ਮੇਰੇ ਤੋਂ ਭਤੀਜਾ ਹੋ ਆ ਜਾਓ ਤੁਹਾਨੂੰ।
ਠੀਕ ਹੈ ਜੀ, ਠੀਕ ਹੈ ਜੀ। ਆ ਜਾਓ ਵੀਰੇ ਮਾੜਾ ਜਿਹਾ, ਕੋਈ ਖੜ ਜਾਓ ਇੱਕ ਮਿੰਟ।
ਦੂਜੇ ਦਿਨ ਆਪਾਂ ਬਾਈ ਦੇ ਘਰੇ ਚੱਲ ਗਏ, ਮਿਲ ਕੇ ਬੜਾ ਵਧੀਆ ਲੱਗਿਆ।
ਠੀਕ ਹੈ ਜੀ,
ਪੁਰਾਣੇ ਟਰੈਕਟਰ ਦੇ ਰੁਪਈਏ ਡਬਲੇ ਮੰਗਦੇ ਤੇ ਅਸੀਂ ਡਰਦੇ ਡਰਦੇ ਮੁੜ ਆਏ ਫਿਰ ਵੀ ਹੁਣ ਜੇ ਘੱਟ ਗਏ ਤਾਂ ਵੀ ਕੋਈ ਹੋਰ ਲੈ ਕੇ ਤਾਂ ਵੀ ਔਖਾ ਹੈ।
ਹਾਂਜੀ। ਅੱਛਾ ਜੀ, ਹਾਂਜੀ ਹਾਂ,
ਤੇ ਦੂਜੇ ਦਿਨ ਦੁਬਾਰਾ ਫੇਰ ਗਏ, ਚਲੋ ਕੱਲ ਸੌਦਾ ਹੋ ਗਿਆ।
ਠੀਕ ਹੈ ਜੀ,
ਤੇ ਬੰਦੇ ਬੜੇ ਵਧੀਆ ਲੱਗੇ ਜੀ।
ਠੀਕ ਹੈ ਜੀ,
ਤੇ ਮੇਰੇ ਚਾਚਾ ਜੀ ਨੇ ਬਾਈ ਦੇ ਦੋਸਤ ਹੈ।
ਠੀਕ ਹੈ ਜੀ।
ਫਿਰ ਬਾਈ ਜੀ ਮੇਰੇ ਚਾਚਾ ਜੀ ਦੇ ਵਿਚੋਲੇ ਵੀ ਹੈਗੇ ਆ ਪਿੰਡ 'ਚ।
ਠੀਕ ਹੈ ਜੀ।
ਜਿਹੜੀ ਅੱਜ ਉਹਨਾਂ ਦੀ ਗੈਰ ਹਾਜ਼ਰੀ ਲੱਗ ਗਈ।
ਠੀਕ ਹੈ ਜੀ।
ਮੇਤੇ ਵੀ ਨਹੀਂ ਕਿਹਾ ਹੋਇਆ, ਮੈਨੂੰ ਲੱਗਦਾ ਸ਼ਾਇਦ ਤੁਸੀਂ ਵੀ ਨਹੀਂ ਕਿਹਾ, ਨਾਰਾਜ਼ ਹੋਣਗੇ ਬੰਦਾ, ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਟਰੈਕਟਰ ਸੌਦਾ ਹੋ ਗਿਆ, ਨਾਲ ਬੈਠੇ ਬੈਠੇ ਰੋਟਾਵੇਟਰ ਵੀ ਵੇਚਤਾ।
ਠੀਕ ਹੈ ਜੀ।
ਬਾਈ ਨੇ ਪਿਆਰ ਦੇ ਪੁੱਛਿਆ, ਕਹਿੰਦੇ ਕਿੰਨੇ ਦਾ ਵੇਚਦੇ ਆ?
ਹਾਂਜੀ।
ਮੈਂ ਪੂਰਾ ਪੂਰਾ ਦੱਸਤਾ ਰੇਟ।
ਹਾਂਜੀ।
ਇਹਦੇ ਸੌਦਾ ਜਿਹਾ ਹੋਣ ਲੱਗ ਗਿਆ ਮਾੜਾ, ਚਲੋ ਇੰਨਾ ਕੁ ਤਾਂ ਹੋਏ ਵੀ ਕਰਦਾ, ਵੇਚਣੇ ਨੂੰ ਲਾਲਚ ਆਪਣਾ, ਲੈਣੇ ਵਾਲੇ ਨੂੰ ਆਪਣਾ, ਕੁਦਰਤੀ ਮਹਾਰਾਜ ਵੱਲੋਂ ਕਿ ਨਹੀਂ ਜੀ।
ਹਾਂਜੀ ਹਾਂ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਬਾਕੀ ਰੋਟਾਵੇਟਰ ਲਿਆਇਆ ਜੱਸੇ ਵੀਰ ਦੇ ਕੁੜਮਾਂ ਤੋਂ।
ਬਿਲਕੁਲ ਜੀ।
ਹੁਣ ਬਾਈ ਨੂੰ ਕਿਹਾ ਹੋਇਆ ਪਹਿਲਾਂ ਲੈ ਕੇ ਆਏ ਆਪਾਂ ਵੀ ਬਾਈ ਵਾਧਾ ਸਾਡਾ ਘਾਟਾ ਤੇਰਾ।
ਹਾਂਜੀ।
ਠੀਕ ਹੈ ਬਾਈ।
ਨਹੀਂ, ਬਾਈ ਨੇ ਹੌਸਲਾ ਦਿੱਤਾ ਆਪਣਾ ਤਾਂ।
ਬਾਈ ਨੇ ਬਾਈ ਕਹਿੰਦਾ ਚੱਕ ਦੋ ਫੱਟੇ। ਬਾਈ ਰਿਸਪੌਂਸ ਵੀ ਠੀਕ ਹੈ, ਰੋਟਾਵੇਟਰ ਵੀ ਵਧੀਆ।
ਹਾਂਜੀ ਹਾਂ, ਬਿਲਕੁਲ। ਹਾਂਜੀ
ਹਾਂਜੀ ਹਾਂ। ਪਿੱਛੇ ਫੋਟੋ ਕਰ ਜੀ ਇੱਕ।
ਹਾਂਜੀ ਹਾਂ, ਤਾਰਦੀ ਹੈ ਜੀ, ਆ ਜਾਓ।
ਆ ਜਾਓ ਵੀਰ ਜੀ।
ਸੁੱਖਿਆ ਬਾਈ, ਹੋਰ ਸੁੱਖੇ ਬਾਈ ਠੀਕ ਆ?
ਠੀਕ ਹੈ ਜੀ, ਹਾਂ ਵਧੀਆ ਵਧੀਆ ਜੀ।
ਬਾਈ ਠੰਡਾ ਜਿਹਾ ਖੜਾ ਅੱਜ।
ਨਾ।
ਹਾਂ,
ਠੀਕ ਹੈ, ਕਿੰਨੇ ਖਿੱਚ ਲੈ
ਟਰੈਕਟਰ ਮਾੜਾ ਗਾਹਾਂ ਕਰਦੀ, ਬਸ ਠੀਕ ਆ, ਰਹਿਣ ਦੋ।
ਆ ਗਾਹਾਂ ਕਰਦੇ ਪੁੱਤ ਮਾੜਾ ਜਿਹਾ।
ਕਰਨ ਵੀਰ ਗਾਹਾਂ ਕਰੀ ਟਰੈਕਟਰ। ਤੇ ਲੋ ਜੀ, ਰੋਟਾਵੇਟਰ ਦੀ ਵੀ ਕਰਦੀ ਡਿਲੀਵਰੀ ਨਾਲ ਦੀ ਨਾਲ।
ਇੱਧਰ ਨੂੰ ਆ ਜਾ, ਇੱਧਰ ਨੂੰ ਆ ਜਾ ਵੀਰੇ, ਆ ਜਾ, ਆ ਜਾ ਪੁੱਤਰ।
ਆ ਜਾਓ ਜੀ।
ਰੋਟਾਵੇਟਰ ਉੱਪਰ ਖੜਾ ਨਹੀਂ ਹੁਣ ਤਾਂ ਦੇਖ ਤੂੰ ਇੱਥੇ ਬੈਠੇ
ਲਿਆਓ ਜੀ, ਖੜ ਜਾਓ ਵੀਰੇ ਮਾੜਾ ਜਿਹਾ ਤੁਸੀਂ।
ਵੈਰੀ ਗੁੱਡ। ਆ ਲਓ,
ਤੇ ਲੋ ਜੀ, ਰੋਟਾਵੇਟਰ ਦੀ ਵੀ ਮੁਬਾਰਕਾਂ ਭਾਈ। ਬਸ ਠੀਕ ਹੈ ਜੀ, ਓਕੇ ਜੀ।
ਠੀਕ ਹੈ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਮਹਾਰਾਜ ਤਰੱਕੀਆਂ ਬਖਸ਼ੇ। ਗੱਡੀ 'ਚ ਰੱਖ ਲਓ ਟਰੈਕਟਰ।
ਪਰਮਾਤਮਾ ਦੋ ਸਾਲ ਇਕੱਠੇ ਬਣਾ ਦੇਗਾ।
ਹਾਂਜੀ ਹਾਂਜੀ, ਬਿਲਕੁਲ, ਧੰਨਵਾਦ।
ਹਾਂ ਜੀ ਹਾਂ, ਕਿ ਨਹੀਂ ਬਾਈ? ਬਾਈ ਉਹਨੇ ਬੜੇ ਵਧੀਆ ਸੁਭਾਅ ਦੇ, ਇਹ ਨਹੀਂ ਵੀ ਟਰੈਕਟਰ ਲਿਆ ਤਾਂ ਗੱਲ ਹੈ।
ਤੇ ਬਾਈ ਰੋਟਾਵੇਟਰ ਬਾਰੇ ਆਪਾਂ ਜਿੰਨੇ ਵੀ ਵੀਡੀਓ ਪਾਈਆਂ ਦੋ ਤਿੰਨ, ਸਾਰਿਆਂ ਨੇ ਦੱਸਿਆ ਹੋਇਆ। ਇਹ 60 ਬਲੇਡਾਂ ਵਾਲਾ ਮਾਡਲ ਹੈ, ਠੀਕ ਹੈ ਜੀ। 60 ਬਲੇਡਾਂ ਦੇ ਵਿੱਚ ਆਪਾਂ ਇੱਕ ਵਾਰ ਥੋੜ੍ਹਾ ਤੁਹਾਨੂੰ ਚਲਾ ਕੇ ਦਿਖਾਉਂਦੇ ਹਾਂ ਕਿਵੇਂ ਦਾ ਇਹਦੀ ਚੱਲੇ ਤੇ ਕਿਵੇਂ ਆਵਾਜ਼ ਆ, ਵਾਈਬ੍ਰੇਸ਼ਨ ਵਗੈਰਾ ਸਾਰਾ ਕੁਝ ਚੈੱਕ ਕਰਾਉਂਦੇ ਤੁਹਾਨੂੰ।
ਰੇਸ ਰੇਸ ਹੈ ਮੜੀ ਪੁੱਤ।
ਦੇ ਦੇ 14-1500 ਚੱਕਰਾਂ ਤੇ ਕਰਦੇ।
ਹੋਰ ਹੋਰ ਦੇ।
ਚਲੋ ਜੀ ਬਾਈ, ਆ 1400 ਚੱਕਰਾਂ ਤੇ ਚੱਲ ਰਿਹਾ, ਦੇਖੋ ਬਹੁਤ ਵਧੀਆ, ਕੋਈ ਵਾਈਬ੍ਰੇਸ਼ਨ ਨਹੀਂ ਹੈਗੀ। ਤੇ ਬਾਕੀ ਟਰੈਕਟਰ ਵੀ ਬਾਈ ਇਹਨਾਂ ਦਾ ਵਿੱਚ ਕੱਟਿਆ ਆਪਾਂ ਨੇ, ਫਾਰਮ ਟਰੈਕ 60 2006 ਮਾਡਲ ਹੈ, ਵਧੀਆ ਟਰੈਕਟਰ ਹੈ, ਟਾਇਰ ਟੂਰ ਨਵੇਂ ਆ। ਉਹਦੀ ਆਪਣੇ ਕੋਲ ਪਰਸੋਂ ਨੂੰ ਆਣਾ ਟਰੈਕਟਰ, ਉਹਦੇ ਵੀ ਆਪਾਂ ਬਲੌਗ ਬਣਾ ਕੇ ਪਾਵਾਂਗੇ। ਕਿਸੇ ਵੀਰ ਨੇ ਫਾਰਮ ਟਰੈਕ 60 ਲੈਣਾ ਹੋਇਆ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ, ਕਿਉਂਕਿ ਅੱਜ ਬਾਈ ਨੇ ਥੋੜ੍ਹਾ ਲੇਟ ਹੋ ਗਿਆ ਉਹਨੂੰ, ਤਾਂ ਕਰਕੇ ਬਾਈ ਨੇ ਨਾਲ ਲਿਆ ਨਹੀਂ। ਆ ਜਾ ਉਰੇ ਇਹਨੂੰ ਕਰਨ ਵੀਰ। ਹੋਰ ਤੈਨੂੰ ਮਿਲਾਇਆ ਨਹੀਂ ਵੀਡੀਓ 'ਚ ਅੱਜ। ਹੋਰ ਠੀਕ ਆ ਵੀਰੇ?
ਹੋਰ ਠੀਕ ਆ। ਹਾਂਜੀ ਹਾਂਜੀ।
ਠੀਕ ਆ।
ਤੇ ਤਾਂ ਠੀਕ ਹੋ ਗਿਆ।
ਹਾਂਜੀ ਹਾਂ, ਜਿੱਦਾਂ ਦਾ ਬਾਈ ਵੀਰ ਸਾਡਾ ਆਉਣ ਲੱਗਿਆ ਨਾ ਸਾਡੇ ਕੋਲ, ਉਦਾਂ ਦਾ ਕੰਮ ਵਧੀਆ ਚੱਲ ਪਿਆ।
ਪੈੜਾ ਮਾਰਾ ਚੰਗਾ ਨਾ ਮੇਰਾ।
ਹੈਂ, ਪਹਿਲਾਂ ਤਾਂ ਮਾੜਾ ਕਿਹਾ ਤਾ,
ਉਹ ਕਹਿ ਹੋ ਗਿਆ। ਚੰਗਾ ਕਹਿਣਾ ਤਾ।
ਪਹਿਲਾਂ ਕਹਿੰਦਾ ਤੂੰ ਕਹਿਣ ਲੱਗਿਆ ਤਾਂ ਪੈੜਾ ਮਾੜਾ ਮੇਰਾ, ਨਹੀਂ ਪੈੜਾ ਚੰਗਾ ਬਾਈ ਤੇਰਾ, ਜਿੱਦਾਂ ਤੂੰ ਆਇਆ ਉਦਾਂ ਦਾ ਕੰਮ ਵਧੀਆ ਚੱਲ ਪਿਆ।
ਚੰਗਾ ਚੰਗਾ ਕਹਿਣਾ ਤਾ, ਚੰਗਾ।
ਰੋਟਾਵੇਟਰ ਦਾ ਕੰਮ ਬਾਈ ਤੁਹਾਡੇ ਹੌਸਲੇ ਨਾਲੇ ਹੋਇਆ, ਕਿਉਂਕਿ ਮੈਂ ਉਰੇ ਇਕੱਲਾ ਤਾਂ ਇਕੱਲੇ ਬੰਦੇ ਦੇ ਵੱਸ ਦਾ ਕੰਮ ਹੈ ਨਹੀਂ।
ਹੂੰ।
ਹੁਣ ਆਪਾਂ ਰਲ ਮਿਲ ਕੇ ਕਰੀ ਜਾਂਦੇ ਸਾਰੇ, ਠੀਕ ਨਹੀਂ?
ਹਾਂਜੀ ਹਾਂਜੀ।
ਬਾਕੀ ਬਾਈ ਇਹਨਾਂ ਨੂੰ ਕਿਹਾ ਹੋਇਆ ਮਾੜਾ ਸਾਥ ਦਿਓ ਨਾਲ, ਠੀਕ ਹੈ?
ਇਹ ਤਾਂ।
ਹਾਂ ਨਾ, ਕੋਈ ਗੱਲ ਨਹੀਂ ਵੀਰੇ, ਤੁਹਾਡੇ ਨਾਲ ਹੀ ਕੰਮ ਚੱਲਣਾ ਵੀਰੇ, ਆਪਾਂ ਨੇ ਹੀ ਕੰਮ ਕਰਨਾ ਗਾਹਾਂ, ਠੀਕ ਨੀ? ਤੇ ਬਾਕੀ ਚਲੋ ਬਾਈ, ਟਾਈਮ ਵੀ ਹੋ ਗਿਆ, ਬਾਈ ਇਹਨਾਂ ਨੇ ਵੀ ਜਾਣਾ। ਤੇ ਟਰੈਕਟਰ ਆਪਣੇ ਕੋਲ ਪੁਰਾਣੇ ਇੱਕ ਦੋ ਹੋਰ ਆਏ ਆ ਬਾਈ, ਆਪਾਂ ਤੁਹਾਨੂੰ ਕੱਲ੍ਹ ਨੂੰ ਇਹਦਾ ਅਲੱਗ ਤੇ ਬਲੌਗ ਪਾਵਾਂਗੇ ਬਣਾ ਕੇ, ਕਿਹੜੇ ਕਿਹੜੇ ਟਰੈਕਟਰ ਆ, ਸਾਰੀ ਜਾਣਕਾਰੀ ਦੇਵਾਂਗੇ, ਠੀਕ ਹੈ ਜੀ। ਤੇ ਹੁਣ ਤੋਰੀਏ ਬਾਈ ਇਹਨਾਂ ਨੂੰ, ਅਸੀਂ ਵੀ ਟਰੈਕਟਰ ਅੰਦਰ ਲਾਉਣੇ ਆ। ਟਰੈਕਟਰ ਦੇਖੋ ਆਪਣੇ ਕੋਲ ਸਟਾਕ 'ਚ, ਸਟਾਕ ਆਪਣੇ ਕੋਲ ਵਾਧੂ ਆ ਬਾਈ ਨਵੇਂ ਟਰੈਕਟਰਾਂ ਦਾ, ਠੀਕ ਹੈ ਜੀ। ਤੇ ਲੋ ਜੀ ਮਿੱਤਰੋ, ਚੱਲਿਆ ਆਪਣਾ ਟਰੈਕਟਰ ਇੰਡੋ ਫਾਰਮ, ਮਹਾਰਾਜ ਤਰੱਕੀਆਂ ਬਖਸ਼ੇ ਬਾਈ ਇਹਨਾਂ ਨੂੰ। ਤੇ ਨਾਲੇ ਦਿੱਤਾ ਆਪਾਂ ਨੇ 8 ਫੁੱਟਾ ਗੁਰਬਾਜ ਦਾ ਰੋਟਾਵੇਟਰ। ਲੋ ਜੀ, ਇਹ ਚੱਲਿਆ ਜੀ ਪਿੰਡ ਕਾਦੀ ਮਾਜਰੇ ਕੁਰਾਲੀ ਦੇ ਕੋਲ। ਤੇ ਬਾਕੀ ਕਿਸੇ ਨੇ ਵੀ ਬਾਈ ਟਰੈਕਟਰ ਬਾਰੇ ਕੋਈ ਵੀ ਲੈਣੀ ਹੁੰਦੀ ਹੈ ਇਨਕੁਆਇਰੀ, ਤਾਂ ਨੰਬਰ ਨੋਟ ਕਰ ਲਿਓ ਬਾਈ, 9872204427, ਠੀਕ ਹੈ ਜੀ। ਤੇ ਰੋਟਾਵੇਟਰ ਬਾਰੇ ਵੀ ਸੇਮ ਹੀ ਨੰਬਰ ਹੈ ਜੀ। ਤੇ ਕਿਸੇ ਵੀ ਵੀਰ ਨੇ ਕੋਈ ਰੇਟ ਜਾਂ ਕੁਝ ਵੀ ਪਤਾ ਕਰਨਾ ਹੁੰਦਾ ਤਾਂ ਇਹ ਨੰਬਰ ਤੇ ਕਾਲ ਕਰ ਸਕਦਾ ਜੀ। ਤੇ ਵੀਰਾਂ ਨੂੰ ਬੇਨਤੀ ਹੈ ਕਿ ਫੋਨ ਜਿਹੜਾ ਕਰਨਾ ਹੁੰਦਾ ਬਾਈ, ਸਵੇਰੇ ਉਹੀ ਤਕਰੀਬਨ 9 ਵਜੇ ਤੋਂ ਲੈ ਕੇ ਸ਼ਾਮ ਨੂੰ 6-7 ਵਜੇ ਤੱਕ ਕਰ ਸਕਦੇ ਆ। ਕਈ ਵੀਰਾਂ ਦੇ ਰਾਤ ਨੂੰ ਫੋਨ ਆਈ ਜਾਂਦੇ ਬਾਈ, ਅਟੈਂਡ ਨਹੀਂ ਹੁੰਦੇ, ਠੀਕ ਆ। ਉਹਦੇ ਵਿੱਚ ਵੀ ਫਿਰ ਥੋੜ੍ਹਾ ਜਿਹਾ ਸਾਨੂੰ ਆਪ ਨੂੰ ਚੰਗਾ ਨਹੀਂ ਲੱਗਦਾ ਹੈਗਾ ਜੀ। ਤੇ ਬਾਕੀ ਬਾਈ ਇਹਨਾਂ ਦਾ ਟਰੈਕਟਰ ਕੱਲ੍ਹ ਨੂੰ ਆਣਾ ਆਪਣੇ ਕੋਲ, ਉਹ ਤੁਹਾਨੂੰ ਆਪਾਂ ਦਿਖਾਵਾਂਗੇ। ਮੈਨੂੰ 60 ਬਾਰੇ ਕਈ ਸਾਰੇ ਵੀਰਾਂ ਦੇ ਫੋਨ ਆਏ ਵੇ ਸੀਗੇ ਵੀ 60 ਟਰੈਕਟਰ ਲੈਣਾ, ਠੀਕ ਹੈ ਜੀ। ਉਹ ਆਪਾਂ ਤੁਹਾਨੂੰ ਦੱਸ ਦਾਂਗੇ ਬਾਈ, ਜਿੱਦਾਂ ਹੀ ਟਰੈਕਟਰ ਆ ਗਿਆ ਆਪਣੇ ਕੋਲ। ਤੇ ਦੇਖੋ ਬਾਈ, ਸਾਰੀ ਮਾਰਕੀਟ ਨੂੰ ਜਿੰਦੇ ਲੱਗ ਗਏ ਜੌਂਡੀਅਰ ਵਾਲਿਆਂ ਦਾ ਜੀ, ਇੱਕ ਸ਼ਟਰ ਖੁੱਲ੍ਹਾ ਰਹਿ ਗਿਆ। ਕਰਨ ਵੀਰ ਨੇ ਨਾਲ ਦੀ ਨਾਲ ਟਰੈਕਟਰ ਅੰਦਰ ਵਾੜ ਤੇ, ਕਾਹਲਾ ਬਹੁਤ ਆ ਜਾਣ ਨੂੰ ਬਾਈ ਇਹ। ਇਹ ਟਾਈਮ ਨੂੰ ਪਿੰਡ ਪਹੁੰਚ ਜਾਂਦਾ ਇਹਨੇ, ਕਿਉਂਕਿ ਬਾਈ ਇਹਨੇ ਦੂਰ ਜਾਣਾ ਹੁੰਦਾ, ਇਹਦਾ ਤਕਰੀਬਨ 20-25 ਕਿਲੋਮੀਟਰ ਵਾਟ ਪੈਂਦੀ ਇਹਨੂੰ, 25-30 ਕਿਲੋਮੀਟਰ, ਠੀਕ ਹੈ ਜੀ। ਤੇ ਬਾਕੀ ਠੀਕ ਹੈ ਮਿੱਤਰੋ, ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਕਿਸੇ ਵੀ ਮੇਰੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਲੈਣਾ, ਵੇਚਣਾ, ਨਵਾਂ ਖਰੀਦਣਾ ਹੁੰਦਾ ਤਾਂ ਜਰੂਰ ਕਨੈਕਟ ਕਰ ਸਕਦੇ ਹੋ ਜੀ। ਤੇ ਬਾਕੀ ਵੀਰਾਂ ਨੂੰ ਬੇਨਤੀ, ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਹੈ Jaggu Mahal, ਉਹਨੂੰ ਵੀ ਜਰੂਰ ਫੋਲੋ ਕਰੋ ਜਿਹੜੇ ਆਪਣੇ ਨਾਲ YouTube ਤੇ ਜੁੜੇ ਹੋਏ ਨੇ। ਤੇ ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜਰੂਰ ਕਰਿਓ ਤੇ ਆਪਣੇ YouTube channel ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਹੋਰ ਨਵੇਂ ਬਲੌਗ। ਸਾਰੇ ਵੀਰਾਂ ਦਾ ਧੰਨਵਾਦ।